ਛੱਬੀ ਜਨਵਰੀ ਦੀ ਪਰੇਡ ਦੀ ਤਿਆਰੀਆਂ ਜੋਰੋ ਸ਼ੋਰੋ ਤੇ ਇਸ ਵਾਰ ਚੱਲ ਰਹੀਆਂ ਹੈ ਤੇ ਨਾਲ ਹੀ ਦੱਸ ਦਈਏ, ਹੱਡ ਚੀਰਵੀਂ ਠੰਡ ਦੇ ਵਿੱਚ ਕਰਤੱਵਯ ਪਥ ਦੇ ਉੱਤੇ ਸੈਨਾ ਦੀਆਂ ਸਾਰੀਆਂ ਟੁਕੜੀਆਂ ਜਿਹੜੀਆਂ ਹੈ ਜੀ ਜਾਨ ਲਗਾ ਕੇ ਅਭਿਆਸ ਕਰ ਰਹੀ ਹੈ। ਇਸ ਵਾਰ ਛੱਬੀ ਜਨਵਰੀ ਦੀ ਪਰੇਡ ਖਾਸ ਹੋਣ ਜਾ ਰਹੀ ਹੈ, ਕਿਉਂਕਿ ਇਸ ਵਾਰ ਪਹਿਲੀ ਵਾਰ ਹੋਵੇਗਾ ਇਤਿਹਾਸ ਦੇ ਵਿੱਚ ਕਿ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪਤੀ ਪਤਨੀ ਜਿਹੜੇ ਨੇ ਆਪਣੇ ਆਪਣੇ ਦਸਤਿਆਂ ਦੀ ਅਗਵਾਈ ਕਰਨਗੇ, ਜਿਨ੍ਹਾਂ ਦਾ ਨਾਮ ਹੈ major sarabjeet singh arora, ਜਿਹੜੇ ਕਿ ਸਿੱਖ ਰੈਜੀਮੈਂਟ ਦੀ ਅਗਵਾਈ ਕਰਨਗੇ ਤੇ ਨਾਲ ਹੀ ਉਹਨਾਂ ਦੀ ਪਤਨੀ ਜਿਹੜੀ chunauti sharma ਹੈ, ਉਹ ਆਪਣੇ ਦਸਤੇ ਜਿਹੜੇ ਇੰਡੀਅਨ ਕੋਸਟ ਗਾਰਡ ਦੀ ਅਗਵਾਈ ਕਰਨਗੇ। ਤੇ ਨਾਲ ਹੀ ਦੱਸ ਦਈਏ ਕਿ ਇਹ ਦੋਵੇਂ ਪਤੀ ਪਤਨੀ ਇਸ ਵੇਲੇ ਕਾਫੀ ਜ਼ਿਆਦਾ ਚਰਚਾਵਾਂ ਦਾ ਵਿਸ਼ਾ ਬਣੇ ਹੋਏ ਹੈ। ਦੱਸ ਦਈਏ ਕਿ ਇਸ ਵੇਲੇ ਛੱਬੀ ਜਨਵਰੀ ਪਰੇਡ ਦੀ ਤਿਆਰੀਆਂ ਬਹੁਤ ਹੀ ਜ਼ਿਆਦਾ ਜੋਰੋ ਸ਼ੋਰੋ ਦੇ ਨਾਲ ਕਰਤੱਵਯ ਪਥ ਦੇ ਉੱਪਰ ਦਿੱਲੀ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਵਾਰ ਇਹ ਜੋੜੀ ਕਮਾਲ ਪਾਉਣ ਦੇ ਲਈ ਪੂਰਨ ਤੌਰ ਤੇ ਤਿਆਰ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਨਾਂ ਦੀਆਂ ਤਸਵੀਰਾਂ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਹਰ ਸਾਲ ਹੀ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਕੁਝ ਨਾ ਕੁਝ ਅਨੋਖਾ ਤੇ ਵੱਖਰਾ ਹੁੰਦਾ ਹੈ ਤੇ ਇਸ ਵਾਰ ਪਰੇਡ ਦੇ ਵਿੱਚ ਇਹੀ ਵੇਖਣ ਨੂੰ ਮਿਲ ਰਿਹਾ ਹੈ ਕਿ major sarabjeet singh arora ਅਤੇ ਅਸਿਸਟੈਂਟ ਕਮਾਂਡੈਂਟ chunauti sharma ਦੋਵੇਂ ਜਣੇ ਆਪਣੇ ਆਪਣੇ ਦਸਤਿਆਂ ਦੀ ਅਗਵਾਈ ਕਰਨਗੇ। major sarabjeet singh arora ਸਿੱਖ ਦਲ ਦੀ ਅਗਵਾਈ ਕਰ ਰਹੇ ਨੇ ਤੇ ਇੱਕ ਬਹੁਤ ਹੀ ਮਾਣ ਤੇ ਵੱਡੀ ਸ਼ਖਸੀਅਤ ਹੈ ਅਤੇ ਭਾਰਤੀ ਹਥਿਆਰਬੰਦ ਸੈਨਾ ਦੇ ਵਿੱਚ ਸਿੱਖ ਕੌਮ ਦੀ ਬਹਾਦਰੀ ਅਤੇ ਪਰੰਪਰਾਗਤ ਨੂੰ ਦਰਸਾਉਣਗੇ। ਪਰੇਡ ਦੇ ਵਿੱਚ ਉਹਨਾਂ ਦੀ ਅਗਵਾਈ ਦੇਸ਼ ਦੀ ਸ਼ਮੂਲੀਅਤ ਦੇ ਲਈ ਭਾਵਨਾਵਾਂ ਦਾ ਪ੍ਰਮਾਣ ਹੈ ਤੇ ਨਾਲ ਹੀ ਅਸਿਸਟੈਂਟ ਕਮਾਂਡੈਂਟ chunauti sharma ਜਿਹੜੇ ਉਹਨਾਂ ਦੀ ਪਤਨੀ ਹੈ, ਉਹ ਤੱਟ ਰੱਖਿਅਕ ਦਲ ਦੇ ਸਹਾਇਕ ਕਮਾਂਡਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਨੇ। ਦੇਸ਼ ਦੇ ਸਮੁੰਦਰੀ ਹਿੱਤਾਂ ਦੀ ਰਾਖੀ ਦੇ ਵਿੱਚ ਭਾਰਤੀ ਤੱਟ ਰੱਖਿਆ ਦੀ ਮਹੱਤਵਪੂਰਨ ਭੂਮਿਕਾ ਨੂੰ ਦਰਸਾਉਂਦੇ ਹੋਏ ਉਹਨਾਂ ਦੀ ਭਾਗੀਦਾਰੀ ਭਾਰਤੀ ਹਥਿਆਰਬੰਦ ਸੇਵਾਵਾਂ ਦੇ ਵਿੱਚ ਪ੍ਰਮੁੱਖ ਭੂਮਿਕਾ ਦੇ ਵਿੱਚ ਔਰਤਾਂ ਦੀ ਵੱਧ ਰਹੀ ਸ਼ਮੂਲ ਸ਼ਮੂਲੀਅਤ ਨੂੰ ਉਜਾਗਰ ਕਰ ਰਹੀ ਹੈ। ਨਾਲ ਹੀ ਦੱਸ ਦਈਏ, ਮੇਜਰ ਅਰੋੜਾ ਤੇ chunauti sharma ਦੋਵੇਂ ਹੀ ਸੱਭਿਆਚਾਰਕ ਤੌਰ ਤੇ ਅਮੀਰ ਵਿਰਸੇ ਯਾਨੀ ਕਿ ਰਾਜਸਥਾਨ ਦੇ ਨਾਲ ਸੰਬੰਧ ਰੱਖਦੇ ਨੇ, ਜੋ ਕਿ ਸ਼ਾਨਦਾਰ ਇਤਿਹਾਸ ਆਪਣਾ ਰਾਜਸਥਾਨ ਦਾ ਹੀ ਹੈ। ਤੇ ਨਾਲ ਹੀ ਦੱਸ ਦਈਏ ਕਿ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ major sarabjeet singh ਹੈ, ਉਹਨਾਂ ਨੂੰ ਵਿਸ਼ੇਸ਼ ਸਨਮਾਨਿਤ ਵੀ ਕੀਤਾ ਗਿਆ ਸੀ ਤੇ ਨਾਲ ਹੀ ਸਾਬਕਾ ਨੈਸ਼ਨਲ ਕੇਡਰ ਕੋਰ ਦੀ ਕੈਂਡੀਡੇਟ ਦੇ ਵਜੋਂ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨਾਂ ਨੇ ਪਹਿਲਾਂ ਵੀ ਕਈ ਸੇਵਾਵਾਂ ਨਿਭਾਈਆਂ ਨੇ। ਦੇਸ਼ ਭਗਤੀ ਅਤੇ ਸੇਵਾਵਾਂ ਦੀਆਂ ਭਾਵਨਾਵਾਂ ਪੈਦਾ ਕਰਨ ਦੇ ਵਿੱਚ ਉਹ ਨੌਜਵਾਨਾਂ ਦੇ ਲਈ ਪ੍ਰੇਰਣਾ ਦਾ ਸਰੋਤ ਹੈ। ਇਸ ਵਾਰ ਉਹਨਾਂ ਦੋਵਾਂ ਦੇ ਵੱਲੋਂ ਜਿਹੜੀ ਹੈ ਸੈਨਾ ਦੇ ਆਪਣੇ ਆਪਣੇ ਦਸਤਿਆਂ ਦੀਆਂ ਜਿਹੜੀਆਂ ਅਗਵਾਈਆਂ ਕਰਨਗੇ ਤੇ ਦੋਵਾਂ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਟ੍ਰੈਂਡ ਕਰ ਰਹੀਆਂ ਨੇ। ਦੱਸ ਦਈਏ ਕਿ ਲਗਾਤਾਰ ਹੀ ਛੱਬੀ ਜਨਵਰੀ ਦੀ ਪਰੇਡ ਜਿਹੜੀ ਹੈ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੀ ਹੈ। ਅਭਿਆਸ ਜਿਹੜੀ ਹੈ ਸੈਨਾ ਦੀ ਟੁਕੜੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਛੱਬੀ ਜਨਵਰੀ ਦੀ ਪਰੇਡ ਦੇ ਦਿਨ ਜਿਹੜਾ ਹੈ ਦਿੱਲੀ ਦੇ ਵਿੱਚ ਵੀ ਕਾਫੀ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਇਸ ਵਾਰ ਪਹਿਲੀ ਵਾਰ ਹੋਵੇਗਾ ਕਿ ਦਿੱਲੀ ਦੀ ਜਿਹੜੀ ਪੁਲਿਸ ਬਲ ਦੇ ਵਿੱਚ ਮਹਿਲਾਵਾਂ ਵੀ ਨਜ਼ਰ ਆਉਣਗੀਆਂ, ਜੋ ਆਪਣਾ ਜ਼ੋਰ ਅਜਮਾਈ ਕਰਨਗੀਆਂ। ਤਾਂ ਦੱਸ ਦਈਏ ਕਿ ਇਹ ਦੋਵੇਂ ਪਤੀ ਪਤਨੀ ਜਿਹੜੇ ਹੈ ਇਸ ਪਰੇਡ ਦੇ ਵਿੱਚ ਹਿੱਸਾ ਲੈਣਗੇ ਤੇ ਉਹ ਇਤਿਹਾਸਿਕ ਪਲ ਹੋਣਗੇ ਤੇ ਨੌਜਵਾਨਾਂ ਨੂੰ ਵੀ ਮੋਟੀਵੇਟ ਜਿਹੜੀ ਹੈ ਇਹ ਜੋੜੀ ਇਸ ਵੇਲੇ ਕਰ ਰਹੀ ਹੈ। ਤੁਸੀਂ ਵੀ ਆਪੋ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਦੇ ਸਕਦੇ ਹੋ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਦੇ ਨਾਲ।